ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Sky News Punjab ਦੇ ਨਾਲ। ਅੱਜ 26 ਫਰਵਰੀ ਦਾ ਦਿਨ ਹੈ ਤੇ ਸ਼ੰਭੂ ਬਾਰਡਰ ਦੇ ਉੱਤੇ ਇਸ ਵੇਲੇ ਅਸੀਂ ਖੜੇ ਹਾਂ। ਬੀਤੀ 21 ਫਰਵਰੀ ਨੂੰ ਇੱਕ ਕਲੈਸ਼ ਹੁੰਦਾ ਹੈ, ਜਿੱਦਣ ਕਿਸਾਨ ਆਗੂਆਂ ਦੇ ਵੱਲੋਂ ਇਹ ਕਾਲ ਦਿੱਤੀ ਗਈ ਸੀ ਕਿ 11 ਵਜੇ ਦਿੱਲੀ ਵੱਲ ਨੂੰ ਕੂਚ ਕਰਨਾ, ਪਰ ਉਸੇ ਦਿਨ ਕੁਝ ਐਸੀ ਘਟਨਾ ਵਾਪਰਦੀ ਹੈ ਜਿਹਨੇ ਪੂਰੇ ਦੇ ਪੂਰੇ ਬਿਰਤਾਂਤ ਦਾ ਰੁੱਖ ਬਦਲ ਕੇ ਰੱਖ ਦਿੱਤਾ, ਪੂਰੇ ਦੇ ਪੂਰੇ ਮੋਰਚੇ ਦਾ ਰੁੱਖ ਬਦਲ ਕੇ ਰੱਖ ਦਿੱਤਾ। ਅੱਜ 26 ਤਰੀਕ ਹੈ, ਅੱਜ ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਕੱਢਣ ਦਾ ਵੀ ਐਲਾਨ ਕੀਤਾ ਗਿਆ ਹੈ। ਐਸਕੇਐਮ ਸ਼ੁਭਕਰਨ ਦੀ ਮੌਤ ਤੋਂ ਬਾਅਦ ਦੇ ਵਿੱਚ ਇਹਨਾਂ ਕਿਸਾਨਾਂ ਦੇ ਹੱਕ ਦੇ ਵਿੱਚ ਨਿੱਤਰਿਆ ਤੇ ਅੱਜ ਦਿੱਲੀ ਵੱਲ ਨੂੰ ਮੂੰਹ ਕਰਕੇ ਸਾਰੇ ਵੱਡੇ ਜਿਹੜੇ ਵੀ ਹਾਈਵੇ ਨੇ, ਉਹਨਾਂ ਦੇ ਉੱਤੇ ਟਰੈਕਟਰ ਮਾਰਚ ਨੇ ਜਿਹੜੇ ਉਹ ਕੱਢੇ ਜਾ ਰਹੇ ਆ। ਤੇ ਦੂਜੇ ਪਾਸੇ ਇੱਧਰ ਦੀ ਗੱਲ ਕਰਦੇ ਆ, ਇੱਧਰ ਤਸਵੀਰਾਂ ਅੱਜ ਬਦਲੀਆਂ ਹੋਈਆਂ ਦਿਖਾਈ ਦੇ ਰਹੀਆਂ। ਪਹਿਲਾਂ ਤਾਂ ਮੈਂ ਕੈਮਰਾ ਪਰਸਨ ਨੂੰ ਕਹੂੰਗਾ ਕਿ ਜਿਹੜੇ ਪੁਲਿਸ ਜਿਹੜੀ ਨਫਰੀ ਇੱਥੇ ਬੈਠੀ ਹੈ, ਉਧਰਲੇ ਪਾਸੇ ਨੂੰ ਦਿਖਾਇਆ ਜਾਵੇ। ਤੁਸੀਂ ਉਹ ਵੇਖ ਸਕਦੇ ਹੋ, ਕੋਈ ਵੇਲਾ ਸੀ ਜਦੋਂ ਉੱਥੇ ਵੱਡੀ ਗਿਣਤੀ ਦੇ ਵਿੱਚ ਫੋਰਸਾਂ ਲੱਗੀਆਂ ਹੋਈਆਂ ਸੀ, ਉਹਨਾਂ ਦੇ ਹੱਥਾਂ ਦੇ ਵਿੱਚ ਅਥਰੂ ਗੈਸ ਦੇ ਗੋਲੇ ਸੁੱਟਣ ਵਾਲੀਆਂ ਮਸ਼ੀਨਾਂ ਸੀ, ਸਿਲਵਰ ਬੰਬ ਸੁੱਟਣ ਵਾਲੀਆਂ ਮਸ਼ੀਨਾਂ ਸੀ ਤੇ ਨਾਲ ਦੀ ਨਾਲ ਹੋਰ ਤਮਾਮ ਉਹ ਸਾਰੀਆਂ ਚੀਜ਼ਾਂ, ਵਸਤਾਂ ਉਹਨਾਂ ਦੇ ਹੱਥ 'ਚ ਦਿਖਾਈ ਦੇ ਰਹੀਆਂ ਸੀ ਜਿਹੜੀਆਂ ਕਿਸਾਨਾਂ ਨੂੰ ਰੋਕਣ ਦੇ ਲਈ ਇੱਥੇ ਬੈਰੀਕੇਟਿੰਗ ਦੇ ਪਾਰ ਵਰਤੀਆਂ ਜਾਣੀਆਂ ਸੀ। ਪਰ ਅੱਜ ਕਿਉਂਕਿ ਹੁਣ ਇੱਕ ਤੇ ਮੌਸਮ ਬਦਲ ਚੁੱਕਿਆ, ਧੁੱਪ ਤਿੱਖੀ ਹੋ ਜਾਂਦੀ ਹੈ ਦਿਨੇ ਤੇ ਸਾਰਾ ਦਿਨ ਇਹਨਾਂ ਮੁਲਾਜ਼ਮਾਂ ਨੂੰ ਇੱਥੇ ਡਿਊਟੀ ਨਿਭਾਉਣੀ ਪੈਂਦੀ ਹੈ, ਜਿਸ ਕਰਕੇ ਇਹਨਾਂ ਨੇ ਨੀਲੇ ਰੰਗ ਦੀਆਂ ਜਿਹੜੀਆਂ ਤਰਪਾਲਾਂ ਨੇ ਉਹ ਪਾ ਲਈਆਂ ਨੇ, ਛਾਂ ਕਰ ਲਈ ਆ। ਅੱਜ ਕੁਝ ਸਰਦਾਰ ਵੀ ਪੁਲਿਸ ਤੇ ਮੁਲਾਜ਼ਮ ਨੇ ਜਿਹੜੇ ਉਹ ਦਿਖਾਈ ਦੇ ਰਹੇ ਨੇ ਬੈਠੇ ਦੋਹੇ ਪਾਸੇ। ਮੈਂ ਪ੍ਰਵੀਨ ਨੂੰ ਆਖੂੰਗਾ ਕਿ ਇੱਕ ਵਾਰ ਇਹ ਤਸਵੀਰ ਦਿਖਾ ਦਿੱਤੀ ਜਾਵੇ। ਇਹ ਮਾਹੌਲ ਪਹਿਲਾਂ ਵੀ ਬਣ ਸਕਦਾ ਸੀ, ਪਰ ਸ਼ੁਭਕਰਨ ਦੇ ਸਿਰ ਦੇ ਵਿੱਚ ਜਦੋਂ ਗੋਲੀ ਵੱਜਦੀ ਆ, ਕਥਿਤ ਤੌਰ ਤੇ ਉਹਦੇ ਕਤਲ ਦੀਆਂ ਜਿਹੜੀਆਂ ਗੱਲਾਂ ਉੱਠਦੀਆਂ ਨੇ ਤੇ ਦੋਸ਼ੀ ਬਣਾਇਆ ਜਾਂਦਾ ਹਰਿਆਣਾ ਪੁਲਿਸ ਨੂੰ, ਹਰਿਆਣਾ ਪ੍ਰਸ਼ਾਸਨ ਨੂੰ, ਹਰਿਆਣੇ ਦੀ ਸਰਕਾਰ ਨੂੰ। ਤੇ ਉਸ ਤੋਂ ਬਾਅਦ ਦੇ ਵਿੱਚ ਕਿਸਾਨ ਆਗੂ ਵੀ ਇੱਕ ਪਾਸੇ ਜਿਹੜਾ ਪ੍ਰਦਰਸ਼ਨ ਹੈ ਉਹਨੂੰ ਟਾਲ ਦਿੰਦੇ ਆ ਤੇ ਦੂਸਰੇ ਪਾਸੇ ਕਿਸਾਨ ਵੀ ਜਰਾ ਠਰਮੇ ਦੇ ਨਾਲ ਚੱਲਣ ਦੀ ਗੱਲ ਦੀ ਤਾਕੀਦ ਕਰਦੇ ਆ। ਤੇ ਹੁਣ ਉਹੀ ਚੀਜ਼ ਹੋਈ ਹੈ। ਹੁਣ ਫੋਰਸਸ ਵਾਲੇ ਪਾਸਿਓਂ ਵੀ ਥੋੜੀ ਜੀ ਰਿਲੈਕਸੇਸ਼ਨ ਹੈ ਜਿਹੜੀ ਉਹ ਦਿਖਾਈ ਦੇ ਰਹੀ ਹੈ ਤੇ ਦੂਜੇ ਪਾਸੇ ਕਿਸਾਨ ਵੀ ਜਿੱਧਰਲੇ ਪਾਸੇ ਬੈਠੇ ਨੇ, ਇੱਧਰ ਵੀ ਅੱਜ ਜਿਹੜਾ ਮੇਨ ਜਿਹੜੀ ਤਾਰ ਲਗਾ ਕੇ ਜਦੋਂ ਪਿੱਛੇ ਕਿਸਾਨਾਂ ਨੂੰ ਰੋਕਣ ਦੇ ਲਈ ਉਹ ਪਲੈਨਿੰਗ ਕੀਤੀ ਗਈ ਸੀ, ਉਸ ਦੇ ਉੱਪਰ ਮਹਿਜ਼ ਕੁਝ ਹੀ ਕਿਸਾਨ ਬੈਠੇ ਦਿਖਾਈ ਦੇ ਰਿਹਾ। ਪਰ ਦੂਸਰੇ ਪਾਸੇ WTO ਦੇ ਖਿਲਾਫ ਜਿਹੜਾ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਹੈ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ, ਉਸ ਦੇ ਤਹਿਤ ਅੱਜ ਇੱਥੇ ਸਟੇਜ ਸਜਾਈ ਗਈ ਹੈ। ਬੀਤੇ ਦਿਨੀ ਖਨੌਰੀ ਬਾਰਡਰ ਦੇ ਉੱਤੇ ਵੀ ਸਟੇਜ ਹੈ ਜਿਹੜੀ ਉਹ ਸਜਾਈ ਗਈ ਸੀ।
ਤੇ ਹੁਣ ਅੱਜ ਪੂਰਾ ਦਿਨ ਇਸ ਸਟੇਜ ਦੇ ਉੱਤੋਂ ਬੁਲਾਰੇ ਨੇ ਆਪੋ ਆਪਣੇ ਵਿਚਾਰ ਕਿਸਾਨਾਂ ਦੇ ਸਨਮੁਖ ਰੱਖਣਗੇ ਤੇ WTO ਦੀਆਂ ਜਿਹੜੀਆਂ ਨੀਤੀਆਂ ਨੇ, ਜਿਨ੍ਹਾਂ ਤੋਂ ਕਿਸਾਨ ਨੂੰ ਕਿਹਾ ਜਾ ਰਿਹਾ ਹੈ ਕਿ ਖਤਰਾ ਹੈ, ਉਹ ਸਾਰੀਆਂ ਦੀਆਂ ਸਾਰੀਆਂ ਨੀਤੀਆਂ ਦੇ ਬਾਰੇ ਅੱਜ ਇੱਥੇ ਗੱਲ ਕੀਤੀ ਜਾਣੀ ਹੈ। 29 ਫਰਵਰੀ ਤੱਕ ਕਿਸਾਨਾਂ ਨੇ ਦਿੱਲੀ ਜਿਹੜਾ ਕੂਚ ਕਰਨ ਦਾ ਪਲਾਨ ਹੈ ਉਹਨੂੰ ਟਾਲ ਦਿੱਤਾ ਹੈ। ਹੁਣ ਇਸ ਵੇਲੇ ਜਿਹੜੀ ਸਥਿਤੀ ਹੈ ਉਹ ਬੜੇ ਠੰਡੇ ਜੇ ਮੌਸਮ ਵਾਲੀ ਦਿਖਾਈ ਦੇ ਰਹੀ ਹੈ, ਕਿਉਂਕਿ ਕਿਸਾਨ ਪਰਲੇ ਪਾਸੇ ਬੈਠੇ ਨੇ। ਇੱਧਰ ਮੌਕੇ ਦੇ ਉੱਤੇ ਜਿਹੜੀਆਂ ਤਸਵੀਰਾਂ ਨੇ ਉਹ ਵੀ ਤੁਸੀਂ ਵੇਖ ਸਕਦੇ ਹੋ। ਕਿਸਾਨ ਚੁੱਪ ਕਰਕੇ ਜਿਹੜੀ ਆਪਣੀ ਡਿਊਟੀ ਹੈ ਉਹ ਨਿਭਾ ਰਹੇ ਨੇ। ਹਾਲਾਂਕਿ 21 ਤਰੀਕ ਵਾਲੇ ਦਿਨ ਜੋ ਵੀ ਕੁਝ ਹੋਇਆ, ਹਾਲਾਂਕਿ ਖਨੌਰੀ ਦੇ ਵਿੱਚ ਇਸ ਤਰੀਕੇ ਦੇ ਦੋਸ਼ ਲੱਗੇ ਕਥਿਤ ਤੌਰ ਦੇ ਉੱਤੇ ਕਿ ਸ਼ੁਭਕਰਨ ਜਿਹੜਾ ਉਹ ਆਪਣੀ ਡਿਊਟੀ ਨਿਭਾ ਰਿਹਾ ਸੀ, ਪਰ ਫੋਰਸਾਂ ਨੇ ਜਿਹੜੀਆਂ ਉਹ ਮੌਕੇ ਤੇ ਪਹੁੰਚਦੀਆਂ ਨੇ ਤੇ ਇੱਕ ਗੋਲੀ ਚੱਲਦੀ ਹੈ ਜਿਹੜੀ ਸ਼ੁਭਕਰਨ ਦੀ ਹੈੱਡ ਦੇ ਪਿਛਲੇ ਪਾਸੇ ਦੀ ਉਹਦੇ ਦਿਮਾਗ ਦੇ ਵਿੱਚ ਐਂਟਰ ਕਰ ਦਿੰਦੀ ਹੈ, ਉਹਦੇ ਸਕਲ ਨੂੰ ਤੋੜਦੀ ਹੋਈ ਅੱਗੇ ਲੰਘਦੀ ਹੈ ਤੇ ਮੌਕੇ ਤੇ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ। ਡਾਕਟਰ ਨੇ ਇੱਕ ਬੜਾ ਡਰਾਵਣਾ ਬਿਆਨ ਦਿੱਤਾ। ਡਾਕਟਰ ਨੇ ਕਿਹਾ ਕਿ ਜਦੋਂ ਮੈਂ ਸ਼ੁਭਕਰਨ ਦਾ ਸਿਰ ਫੜਿਆ, ਜਦੋਂ ਮੈਂ ਇਹਨੂੰ ਚੁੱਕਿਆ, ਜਦੋਂ ਮੇਰੇ ਕੋਲੇ ਲੈ ਕੇ ਆਏ ਤੇ ਮੇਰੀਆਂ ਦੋ ਉਂਗਲਾਂ ਉਹਦੇ ਜ਼ਖਮ ਦੇ ਵਿੱਚ ਚਲੀਆਂ ਗਈਆਂ। ਇੰਨੀਆਂ ਇੰਨੀਆਂ ਮੇਰੀਆਂ ਉਂਗਲਾਂ ਨੇ ਜਿਹੜੀਆਂ ਉਹ ਸ਼ੁਭਕਰਨ ਦੇ ਉਸ ਜ਼ਖਮ ਦੇ ਵਿੱਚ ਚਲੀਆਂ ਗਈਆਂ ਜਿਹੜਾ ਫੱਟ ਉਹਨੂੰ ਗੋਲੀ ਨੇ ਦਿੱਤਾ ਸੀ। ਤੇ ਹੁਣ ਇਸੇ ਚੀਜ਼ ਨੂੰ ਲੈ ਕੇ ਪ੍ਰਦਰਸ਼ਨ ਇਹ ਵੀ ਚੀਜ਼ ਦੇ ਲਈ ਕੀਤਾ ਜਾ ਰਿਹਾ ਹੈ ਕਿ ਹਰਿਆਣਾ ਪ੍ਰਸ਼ਾਸਨ ਦੇ ਉੱਤੇ FIR ਕੀਤੀ ਜਾਵੇ। ਹਾਲਾਂਕਿ ਪੰਜਾਬ ਸਰਕਾਰ ਨੇ ਆਖ ਦਿੱਤਾ ਹੈ ਕਿ ਅਸੀਂ ਮੁਆਵਜ਼ਾ ਦੇਵਾਂਗੇ, ਪਰ ਮੁਆਵਜ਼ਾ 1 ਕਰੋੜ ਰੁਪਏ ਦਾ ਕਿਹਾ ਗਿਆ ਹੈ ਤੇ ਨਾਲ ਦੀ ਨਾਲ ਦੂਸਰੀ ਗੱਲ ਆਖੀ ਗਈ ਹੈ ਕਿ ਸਰਕਾਰੀ ਨੌਕਰੀ ਸ਼ੁਭਕਰਨ ਦੀ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦਿੱਤੀ ਜਾਣੀ ਹੈ। ਪਰ ਪਰਿਵਾਰ ਕਿਤੇ ਨਾ ਕਿਤੇ ਉਹ ਸਾਰੀਆਂ ਮੰਗਾਂ ਤੋਂ ਨਾਖੁਸ਼ ਨਜ਼ਰ ਆਇਆ। ਪਰਿਵਾਰ ਨੇ ਆਖਿਆ ਕਿ ਸੰਬੰਧਿਤ ਜਿੰਨੇ ਵੀ ਅਧਿਕਾਰੀ ਨੇ ਉਹਨਾਂ ਤੇ ਪਹਿਲਾਂ ਮਾਮਲਾ ਦਰਜ ਕਰੋ, ਉਸ ਤੋਂ ਬਾਅਦ ਦੇ ਵਿੱਚ ਅਸੀਂ ਵੇਖਾਂਗੇ ਕਿ ਪੈਸੇ ਤੇ ਨੌਕਰੀ ਲੈਣੀ ਆ ਕਿ ਨਹੀਂ ਲੈਣੀ ਆ। ਤੇ ਇਸ ਵੇਲੇ ਇੱਥੇ ਕਿਸਾਨ ਵੀ ਖੜੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ 21 ਤਰੀਕ ਨੂੰ ਜੋ ਕੁਝ ਵਾਪਰਿਆ ਉਸ ਤੋਂ ਬਾਅਦ ਦੇ ਵਿੱਚ ਹਾਲਾਤ ਕਿਵੇਂ ਬਦਲੇ ਨੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਬਲਵਿੰਦਰ ਸਿੰਘ ਜੀ।
ਕਿਹੜੀ ਜਥੇਬੰਦੀ ਨਾਲ ਸੰਬੰਧਿਤ ਹੋ?
ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜੀ।
21 ਤਰੀਕ ਨੂੰ ਜੋ ਵੀ ਕੁਝ ਹੋਇਆ ਖਨੌਰੀ ਬਾਰਡਰ ਦੇ ਉੱਤੇ ਤੇ ਉਸ ਤੋਂ ਬਾਅਦ ਦੇ ਵਿੱਚ ਮਾਹੌਲ ਕਿਸ ਤਰੀਕੇ ਦੇ ਨਾਲ ਬਦਲਿਆ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਮਾਹੌਲ ਠੀਕ ਹੈ ਜੀ। ਉਸ ਤੋਂ ਬਾਅਦ ਜੋ ਉਹ ਮੁੰਡਾ ਸਾਡਾ ਆਪਣਾ ਮਾਰਿਆ ਗਿਆ ਸੀ, ਸ਼ੁਭਦੀਪ ਸਿੰਘ, ਬਹੁਤ ਸਰਕਾਰ ਨੇ ਮਾੜਾ ਕੰਮ ਕੀਤਾ। ਇਹ ਸਾਡੇ ਪੰਜਾਬ 'ਚ ਆ ਕੇ ਗੋਲੀਆਂ ਚਲਾ ਰਹੇ ਆ। ਇਹ ਸਾਡੀ ਪੰਜਾਬ ਸਰਕਾਰ ਮਾੜੀ ਆ। ਪੰਜਾਬ ਸਰਕਾਰ ਕਹਿ ਰਹੀ ਆ ਵੀ ਅਸੀਂ ਤੁਹਾਡੇ ਨਾਲ ਖੜੇ ਆ ਤੇ ਇਹਨਾਂ ਦੇ ਨਾਲ ਨੂਲ ਕੋਈ ਨਹੀਂ ਸਾਡੇ, ਇਹ ਸਭ ਮਿਲੇ ਹੋਏ ਆ ਮੋਦੀ ਨਾਲ।
ਨਹੀਂ ਸਰ, ਪੰਜਾਬ ਸਰਕਾਰ ਨੇ ਤੇ ਆਖ ਦਿੱਤਾ ਕਿ ਅਸੀਂ 1 ਕਰੋੜ ਦਾ ਮੁਆਵਜ਼ਾ ਦੇਵਾਂਗੇ ਤੇ ਦੂਜਾ ਉਹਦੀ ਛੋਟੀ ਭੈਣ ਨੂੰ, ਸ਼ੁਭਕਰਨ ਦੀ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਵੀ ਦੇਵਾਂਗੇ। ਕੀ ਇਹ ਸਭ ਜੁਮਲੇ ਜਾਪ ਰਹੇ ਨੇ ਜਾਂ ਫਿਰ ਇਹ ਠੰਡਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ?
ਇਹ ਮਾਹੌਲ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕਰਦੇ ਆ ਜੀ। ਐ ਕਹਿੰਦੇ ਆ ਵੀ ਅਸੀਂ ਪੰਜਾਬ ਸਰਕਾਰ ਨਾਲ ਆਏ ਆ ਵੀ ਅਸੀਂ ਲੋਕਾਂ ਨੂੰ ਐ ਕਹੀਏ ਵੀ ਅਸੀਂ ਸਰਕਾਰ ਦੇ ਨਾਲ ਆ, ਅਸੀਂ ਹੱਕ ਹਮਦਰਦੀ ਕਰਦੇ ਆ। 92 ਦੇ 92 ਐਮਐਲਏਆਂ ਦੇ ਮੂੰਹ ਦੇ ਵਿੱਚ ਲੈਚੀਆਂ ਪਾਈਆਂ ਹੋਈਆਂ, ਇੱਕ ਨੇ ਕਿਸੇ ਨੇ ਆ ਕੇ ਹਾਰਾ ਨਾਰਾ ਨਹੀਂ ਮਾਰਿਆ ਉਹ ਬੰਦੇ ਦੇ ਘਰੇ। ਉਹ ਪਰਿਵਾਰ ਦਾ ਬੇੜਾ ਮੂਧਾ ਵੱਜ ਗਿਆ। ਇੱਕ ਵੀ ਐਮਐਲਏ ਨੇ ਕਿਸੇ ਨੇ ਆ ਕੇ ਹਾਰਾ ਨਾਰਾ ਨਹੀਂ ਮਾਰਿਆ ਵੀ ਆਪਾਂ ਭਾਈ ਮਾੜਾ ਕੰਮ ਹੋਇਆ ਨਹੀਂ, ਸਾਡੀ ਸਰਕਾਰ ਤੁਹਾਡੇ ਨਾਲ ਖੜੀ ਆ, ਪਰਿਵਾਰ ਦੇ ਨਾਲ ਖੜੇ ਆ। ਸਭ ਇਹ ਹਵਾ ਇਹਨਾਂ ਦੀ।
ਠੀਕ।
ਲੜੀ ਗੱਡੀ।
ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਸਰਦਾਰ ਸਰਬਜੀਤ ਸਿੰਘ ਜੀ।
ਜਨਾਬ, ਸਰਕਾਰ ਨੇ ਤੇ ਇਹ ਗੱਲ ਆਖ ਦਿੱਤੀ, ਇਹਨਾਂ ਨੇ ਕਿਹਾ ਕਿ ਸਰਕਾਰ ਨੇ ਕੁਝ ਵੀ ਨਹੀਂ ਕੀਤਾ, ਹਾਲਾਂਕਿ ਬੇਸ਼ੱਕ ਉਹਨਾਂ ਨੇ ਐਲਾਨ ਕੀਤਾ, ਉਹ ਗੱਲ ਵੱਖਰੀ ਆ, ਉਹਨੂੰ ਪਰੇ ਛੱਡ ਦਿੰਦੇ ਹਾਂ, ਪਰ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦੇ ਵਿਚਾਲੇ ਹੁਣ ਕੰਪੀਟੀਸ਼ਨ ਚੱਲ ਰਿਹਾ। ਸ਼੍ਰੋਮਣੀ ਅਕਾਲੀ ਦਲ ਨੇ ਆਖਿਆ ਕਿ ਜਿਹੜਾ ਪ੍ਰਿਤਪਾਲ ਆਪਣਾ ਕਿਸਾਨ ਨੌਜਵਾਨ ਸੀ, ਜਿਹਨੂੰ ਕੁੱਟਿਆ ਮਾਰਿਆ ਗਿਆ, ਹਾਲਾਂਕਿ 14 ਜਣਿਆਂ ਨੇ ਰਲ ਕੇ ਉਹਨੂੰ ਕੁੱਟਿਆ, ਗਲ ਦੇ ਵਿੱਚ ਰੱਸੀ ਪਾ ਕੇ ਉਹਨੂੰ ਖਿੱਚਿਆ ਗਿਆ, ਇਹ ਗੱਲ ਆਖੀ ਗਈ ਹੈ, ਪੰਧੇਰ ਸਾਹਿਬ ਨੇ ਇਹ ਗੱਲ ਕਹੀ ਹੈ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ। ਤੇ ਹੁਣ ਇੱਕ ਪਾਸੇ ਤੇ ਪ੍ਰਿਤਪਾਲ ਵਾਲੇ ਮਾਮਲੇ ਦੇ ਉੱਤੇ ਕਾਂਗਰਸ ਕ੍ਰੈਡਿਟ ਲਈ ਜਾਂਦੀ ਹੈ, ਦੂਜੇ ਪਾਸੇ ਅਕਾਲੀ ਦਲ ਕ੍ਰੈਡਿਟ ਲਈ ਜਾਂਦੀ ਹੈ। ਕੀ ਮੰਨਦੇ ਹੋ ਵੀ ਸੱਚਮੁੱਚ ਹੀ ਉਹ ਦਿਲੋਂ ਬੋਲ ਰਹੇ ਆ ਜਾਂ ਫਿਰ ਇੱਕ ਕ੍ਰੈਡਿਟ ਲੈਣ ਦੀ ਗੇਮ ਹੀ ਚੱਲ ਪਈ ਹੈ, ਪ੍ਰਿਤਪਾਲ ਦੇ ਉੱਪਰ ਬੈਠ ਕੇ ਇਹ ਸਾਰੀ ਸਿਆਸਤ ਕੀਤੀ ਜਾ ਰਹੀ ਹੈ?
ਭਾਜੀ, ਇਹ ਜਿਹੜੀਆਂ ਸਾਡੀਆਂ ਕਿਸਾਨਾਂ ਦੀਆਂ ਸ਼ਹੀਦੀਆਂ ਹੋਈਆਂ ਨਾ, ਇਹਨਾਂ ਉੱਤੇ ਜਿਹੜਾ ਗਰਮ ਰੋਟੀਆਂ ਸੇਕੀਆਂ ਜਾਣੀਆਂ, ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ। ਅੱਜ ਤੱਕ 5 ਸਾਲ ਹੋ ਗਏ ਨੇ, ਇਹ ਮੋਦੀ ਸਰਕਾਰ 14 ਸਾਲ ਦੇ ਵਿੱਚ ਆਈ, ਉਦੋਂ ਤੋਂ ਲੈ ਕੇ ਸਾਡੀਆਂ ਮੰਗਾਂ ਕਿਸਾਨਾਂ ਦੀਆਂ ਚੱਲੀਆਂ ਆ ਰਹੀਆਂ ਨੇ। ਆਪਾਂ ਉਦੋਂ ਤੋਂ ਲੈ ਕੇ ਪ੍ਰੋਟੈਸਟ ਕਰਦੇ ਆ ਰਹੇ ਹਾਂ ਵੱਖ-ਵੱਖ ਪਲੇਟਫਾਰਮਾਂ ਦੇ ਰੂਪ ਦੇ ਵਿੱਚ, ਪਰ ਇਹਨਾਂ ਲੋਕਾਂ ਨੇ 5 ਸਾਲਾਂ ਦੇ ਵਿੱਚ ਸਾਰੇ ਵਾਅਦੇ ਕੀਤੇ। ਸਵਾਮੀਨਾਥਨ ਦੀ ਰਿਪੋਰਟ ਤੁਹਾਨੂੰ ਦਾਂਗੇ, ਤੁਹਾਨੂੰ ਬਿਜਲੀ ਸੋਧ ਬਿੱਲ ਦਿਆਂਗੇ, ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣਗੀਆਂ। ਪਰ ਇਹਨਾਂ ਲੋਕਾਂ ਨੇ ਸਿਰਫ ਰਾਜਨੀਤੀ ਕਰਨ ਤੋਂ ਬਜਾਏ ਸਾਡੇ ਨਾਲ ਕਿਸਾਨਾਂ ਨਾਲ ਕੋਈ ਮੋਢੇ ਨਾਲ ਮੋਢਾ ਜੋੜ ਕੇ ਕਦੀ ਪ੍ਰੋਟੈਸਟ ਵਿੱਚ ਤੇ ਆ ਕੇ ਇੱਥੇ ਬੈਠੇ ਨਹੀਂ, ਨਾ ਸਾਡਾ ਹਾਲ ਚਾਲ ਪੁੱਛਿਆ। ਸਿਰਫ ਤਾਂ ਸਿਰਫ ਇਹਨਾਂ ਲੋਕਾਂ ਦਾ ਮਤਲਬ ਇਹ ਵੀ ਰਾਜਨੀਤੀ ਕਰਕੇ, ਝੂਠੇ ਵਾਅਦੇ ਕਰਕੇ ਤੇ ਕੁਰਸੀਆਂ ਤੇ ਬਹਿ ਜਾਣਾ। ਤੇ ਤੁਹਾਨੂੰ ਪਤਾ ਹਮੇਸ਼ਾ ਹੀ ਆ ਸੱਚ ਦੇ ਨਾਲ ਖਲੋਣ ਵਾਲੇ ਬੰਦੇ ਕਿਸਾਨ ਜਿਹੜੇ ਆਪਣੇ ਹੱਕ ਦੀ ਲੜਾਈ ਲੜਦੇ ਆ, ਤੇ ਸੱਤਾਧਾਰੀ ਜਿਹੜੇ ਹੁੰਦੇ ਆ ਹਮੇਸ਼ਾ ਸੱਚ ਨਾਲ ਟਕਰਾਉਂਦੇ ਰਹਿੰਦੇ ਆ। ਸੋ ਇਹਨਾਂ ਦੀਆਂ ਰਾਜਨੀਤੀਆਂ ਬਿਲਕੁਲ ਝੂਠ ਨੇ, ਬਿਲਕੁਲ ਇਹ ਫਰੇਬ ਕਰਦੇ ਨੇ, ਇਹ ਕੋਈ ਨਾਲ ਨਹੀਂ ਹੈਗੇ। ਜਦੋਂ 10 ਸਾਲ 15 ਸਾਲ ਬਾਦਲ ਸਰਕਾਰ ਰਹੀ ਅਕਾਲੀ ਦਲ ਦੀ, ਉਦੋਂ ਇਹਨਾਂ ਨੇ ਸਾਡੇ ਉੱਤੇ ਨਜਾਇਜ਼ ਲਾਠੀਚਾਰਜ ਕੀਤਾ ਕਿਸਾਨਾਂ ਉੱਤੇ, ਉਦੋਂ ਵੀ ਇਹਨਾਂ ਸਰਕਾਰ ਦੇ ਵਿੱਚ।
ਹਾਂ।
ਤੇ ਹੁਣ ਕਿਹੜੇ ਮੂੰਹ ਦੇ ਨਾਲ ਸਾਨੂੰ ਕਹਿੰਦੇ ਵੀ ਸਾਡੇ ਨਾਲ ਆ? ਪਰ ਆਪਾਂ ਕਿਸਾਨ ਮੰਨਦੇ ਨਹੀਂ। ਆਪਾਂ ਇਹਨਾਂ ਦੇ ਝੂਠੇ ਵਾਅਦੇ ਜਿਹੜੇ ਆ ਅੱਗੋਂ ਬਿਲਕੁਲ ਬੇਕਾਰ ਕਰਾਂਗੇ। ਇਹਨਾਂ ਨੂੰ ਬਿਲਕੁਲ ਅਪੀਲ ਕਰਦੇ ਆ ਕਿ ਇਹ ਜਿਹੜੀਆਂ ਰਾਜਨੀਤਿਕ ਪਾਰਟੀਆਂ ਜਿਹੜੇ ਸਾਡੇ ਉੱਤੇ ਹੈਵੀ ਹੋਈਆਂ ਨੇ, ਇਹਨਾਂ ਨੂੰ ਬਿਲਕੁਲ ਵੋਟ ਤੇ ਵੋਟ ਪਾ ਕੇ ਨਕਾਰ ਦਿੱਤਾ ਜਾਏ।
ਤੇ ਇੱਕ ਅੱਜ ਵੀ ਐਸਕੇਐਮ ਇਸ ਮੋਰਚੇ ਦੇ ਹੱਕ ਦੇ ਵਿੱਚ ਡਟਿਆ, ਕਿਉਂਕਿ ਰਕੇਸ਼ ਟਿਕੈਤ ਸਾਹਿਬ ਇੱਕ ਬਿਆਨ ਦਿੰਦੇ ਆ, ਬਿਆਨ ਜਾਰੀ ਕਰਦੇ ਆ, ਕਾਲ ਦਿੰਦੇ ਆ ਕਿ ਟਰੈਕਟਰ ਮਾਰਚ ਕੱਢਣਾ। ਕੀ ਲੱਗਦਾ ਹੈ ਵੀ ਜਦੋਂ ਹੁਣ ਐਸਕੇਐਮ ਵੀ ਇਸ ਜਥੇਬੰਦੀ ਦੇ, ਇਹਨਾਂ ਦੋਹਾਂ ਜਥੇਬੰਦੀਆਂ ਦੇ ਨਾਲ ਆ ਕੇ ਰਲ ਗਈ ਹੈ, ਕੀ ਹੁਣ ਇਹ ਪ੍ਰਦਰਸ਼ਨ ਕੋਈ ਹੋਰ ਵੀ ਰੁਖ ਅਖਤਿਆਰ ਕਰੇਗਾ ਜਾਂ ਫਿਰ ਐਸਕੇਐਮ ਦੀ ਕਾਲ ਹੈ ਜਿਹੜੀ, ਉਹਨਾਂ ਦਾ ਜਿਹੜਾ ਸਾਥ ਆ ਉਹ ਸਿਰਫ ਔਰ ਸਿਰਫ ਅੱਜ ਦੇ ਟਰੈਕਟਰ ਮਾਰਚ ਤੱਕ ਹੀ ਸੀਮਿਤ ਰਹੇਗਾ?
ਵੇਖੋ ਜੀ, ਅੱਜ ਦਾ ਜਿਹੜਾ ਟਰੈਕਟਰ ਮਾਰਚ, ਉਹ ਅੱਜ ਦੇ ਫਿਲਹਾਲ ਤੇ ਟਰੈਕਟਰ ਮਾਰਚ ਏ, ਪਰ ਆਉਣ ਵਾਲੀਆਂ ਜਿਉਂ ਜਿਉਂ ਜਥੇਬੰਦੀਆਂ ਸਾਡੇ ਕਿਸਾਨਾਂ ਦੇ ਹੱਕ ਦੇ ਵਿੱਚ ਆਉਂਦੀਆਂ ਜਾਣਗੀਆਂ ਤੇ ਉਹਦੇ ਵਿੱਚ ਆਪਣੀ ਵੱਖਰੀ ਪਲਾਨ ਵੀ ਹੋ ਸਕਦੀ। ਇਹ ਆਉਣ ਵਾਲੇ ਦਿਨ ਦਿੱਤੇ ਵੀ ਕਿਹੜੀ ਕਿਸਾਨਾਂ ਦੀ ਲੀਡਰਾਂ ਦੀ ਨੀਤੀ ਹੈ, ਉਹ ਨੀਤੀ ਦੇ ਨਾਲ ਸਾਰੇ ਅਸੀਂ ਹੱਕ ਤੇ ਸੱਚ ਨਾਲ ਮੋਢੇ ਨਾਲ ਮੋਢਾ ਜਾ ਕੇ ਸਾਥ ਦਾਂਗੇ।
ਤੇ ਆਖਰੀ ਸਵਾਲ ਹੈ, ਇਧਰਲੇ ਪਾਸੇ ਫੋਰਸਾਂ ਵੀ ਹੁਣ ਥੋੜ੍ਹੀਆਂ ਜਿਹੀਆਂ ਠੰਡੀਆਂ ਹੋ ਗਈਆਂ ਜਾਪਦੀਆਂ ਨੇ, ਕਿਉਂਕਿ ਜਿਹੜੇ ਹਿਸਾਬ ਦੇ ਨਾਲ ਮੈਂ ਐਕਚੁਅਲ ਦੇ ਵਿੱਚ 2-3 ਦਿਨਾਂ ਦੇ ਬਾਅਦ ਆਇਆ, ਮੈਂ 21 ਤਰੀਕ ਤੋਂ ਬਾਅਦ ਦੇ ਵਿੱਚ ਮੈਂ ਅੱਜ ਹੀ ਆਇਆ ਲਗਭਗ, ਮੇਰੇ ਜਿੰਨਾ ਕੁ ਦਿਮਾਗ 'ਚ ਆ। ਉਸ ਦਿਨ ਇੱਥੇ ਤਸਵੀਰ ਬਦਲੀ ਹੋਈ ਸੀ, ਸਾਰੀ ਦੀ ਸਾਰੀ ਫੋਰਸ ਖੜੀ ਸੀ, ਪਰ ਹੁਣ ਫੌਜਾਂ ਵੀ ਜਿਹੜੀਆਂ ਉਹ ਠੰਡੀਆਂ ਹੋਈਆਂ ਖੜੀਆਂ ਨੇ। ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ?
ਇਹ ਠੰਡੀਆਂ ਠੁੰਡੀਆਂ ਤੇ ਤੁਹਾਨੂੰ ਐਵੇਂ ਵੇਖਣ ਵਿਖਾਈ ਦੇ ਰਿਹਾ। ਇਹ ਤਾਂ ਸਿਰਫ ਕਿਸਾਨ ਜਥੇਬੰਦੀਆਂ ਨੇ, ਸਾਡੇ ਉੱਥੇ ਕਿਸਾਨ ਸ਼ਹੀਦ ਹੋਏ ਨੇ, ਉਹਨਾਂ ਕਰਕੇ ਥੋੜ੍ਹਾ ਜਿਹਾ ਇਹਨਾਂ ਦਾ ਝੁਕਾਅ ਜਿਹੜਾ ਉਸ ਪਾਸੇ ਹੋ ਗਿਆ ਵੀ ਉਹਨਾਂ ਲੋਕਾਂ ਦੇ ਵੱਲ ਵੀ ਆਪਾਂ ਖਲੋਣਾ ਮੋਢੇ ਨਾਲ ਮੋਢਾ ਜੋੜ ਕੇ। ਇਸ ਕਰਕੇ ਆਹ ਵੇਖੋ, ਤੁਸੀਂ ਵੇਖ ਸਕਦੇ ਹੋ ਕਿ ਸਾਰੇ ਸਾਡੇ ਕਿਸਾਨਾਂ ਦੀ ਜਥੇਬੰਦੀਆਂ ਦੇ ਨੁਮਾਇੰਦੇ ਜਿਹੜੇ ਨੇ ਇੱਥੇ ਆਪਾਂ ਲਾਏ ਨੇ। ਫਿਲਹਾਲ ਤੇ ਆਪਾਂ ਵੀ ਸ਼ਾਂਤੀ 'ਚ ਬੈਠੇ ਹਾਂ। ਆਪਾਂ ਨੇ ਪਹਿਲਾਂ ਵੀ ਭਾਜੀ ਕੋਈ ਅੱਤਵਾਦੀ ਵਾਲਾ ਕੰਮ ਨਹੀਂ ਕਰਦੇ, ਨਾ ਇਹਨਾਂ ਨੂੰ ਕੋਈ ਪੱਥਰ ਮਾਰਿਆ ਨਾ ਵੱਟਾ ਮਾਰਿਆ। ਇਹ ਸਭ ਤੋਂ ਕਿਸਾਨਾਂ ਨੇ ਜਦੋਂ ਅੱਗੇ ਦਿੱਲੀ ਵੱਲ ਵਧਣਾ ਪ੍ਰੋਟੈਸਟ ਕੀਤਾ, ਇਹਨਾਂ ਲੋਕਾਂ ਨੇ ਸਾਡੇ ਤੇ ਗੋਲੀਆਂ ਚਲਾਈਆਂ ਨੇ। ਕਿਸਾਨ ਹਮੇਸ਼ਾ ਹੀ ਆਪਣੀ ਜਿਹੜੀ ਲੜਾਈ ਹੱਕ ਤੇ ਸੱਚ ਦੀ ਲੜਾਈ ਹੈ, ਉਹ ਸ਼ਾਂਤੀਪੂਰਵਕ ਤਰੀਕੇ ਨਾਲ ਲੜਦਾ ਆ ਰਿਹਾ। ਆਪਾਂ ਸ਼ਾਂਤੀ ਦੇ ਪੁਜਾਰੀ ਹਾਂ ਔਰ ਇਹਨਾਂ ਦਾ ਜਿਹੜਾ ਮੁਕਾਬਲਾ ਹੈ ਉਹ ਜ਼ਬਰ ਦਾ ਮੁਕਾਬਲਾ, ਉਹ ਸਬਰ ਨਾਲ ਕਰਾਂਗੇ ਹਮੇਸ਼ਾ ਤੇ ਕਰਦੇ ਰਹਾਂਗੇ। ਇਹ ਸਾਡੇ ਉੱਤੇ ਲਾਠੀਆਂ ਮਾਰਨ, ਗੋਲੀਆਂ ਚਲਾਉਣ, ਕੁਛ ਹੀ ਹੋਏ, ਪਰ ਕਿਸਾਨ ਜਿਹੜਾ ਪਿੱਛੇ ਨਹੀਂ ਹਟੇਗਾ। ਕਿਸਾਨ ਆਪਣੀਆਂ ਮੰਗਾਂ ਮਨਵਾ ਕੇ ਹੀ ਪਿੱਛੇ ਪਰਤੇਗਾ।
ਦਿੱਲੀ ਨੂੰ ਜਾਣ ਦਾ ਹੁਣ ਕੀ ਪਲਾਨ ਰਹਿਣ ਵਾਲਾ? ਕੀ ਲੱਗਦਾ ਵੀ ਇੱਥੋਂ ਪਾਰ ਕਰਕੇ ਦਿੱਲੀ ਲੰਘਿਆ ਜਾਣਾ? ਹਾਲਾਂਕਿ ਹੁਣ ਤਾਂ 29 ਤਰੀਕ ਤੱਕ ਫਿਲਹਾਲ ਦੇ ਲਈ ਉਹਨੂੰ ਪੋਸਟਪੋਨ ਕੀਤਾ ਗਿਆ। ਕੀ ਲੱਗਦਾ ਵੀ ਇਹ ਤੋਂ ਬਾਅਦ ਦੇ ਵਿੱਚੋਂ ਦਿੱਲੀ ਕੂਚ ਦੀ ਕਾਲ ਆਏਗੀ ਜਾਂ ਫਿਰ ਕੋਈ ਹੋਰ ਸਾਈਡ ਤੋਂ ਦੀ ਜਿਹੜਾ ਕੋਈ ਹਾਲ ਹੀਲਾ ਕਰਨ ਦਾ ਕੋਈ ਰਸਤਾ ਕੱਢ ਲਿਆ ਜਾਏਗਾ ਜੀ?
ਫਿਲਹਾਲ ਭਾਜੀ ਜਥੇਬੰਦੀਆਂ ਦਾ ਇੱਕ ਵੱਡੀਆਂ ਪੰਚਾਇਤਾਂ ਹੋ ਰਹੀਆਂ ਨੇ। ਉਹ ਵੱਡੀਆਂ ਪੰਚਾਇਤਾਂ ਤੋਂ ਬਾਅਦ ਜਿਹੜੀਆਂ ਸਾਰੀਆਂ ਜਥੇਬੰਦੀਆਂ ਇੱਕ ਧਿਰ ਇਕੱਠੀਆਂ ਹੋ ਕੇ ਜੋ ਕਿਸਾਨਾਂ ਨੂੰ ਕਾਲ ਕਰਨਗੀਆਂ, ਜੇ ਉਹ ਕਹਿਣਗੀਆਂ ਵੀ ਇਸ ਰੋਡ ਥਾਣੀ ਲੰਘਣਾ ਤੇ ਕਿਸਾਨ ਜਾਏਗਾ, ਤੇ ਜੇ ਕੋਈ ਹੋਰ ਰਸਤਾ ਅਖਤਿਆਰ ਕੀਤਾ, ਜਿਸ ਤਰ੍ਹਾਂ ਵੀ ਜਥੇਬੰਦੀਆਂ ਦੇ ਆਪਾਂ ਆਰਡਰ ਉਡੀਕਾਂਗੇ, ਜਦੋਂ ਉਹਨਾਂ ਦਾ ਆਰਡਰ ਆਏਗਾ ਤਾਂ ਇੱਥੋਂ ਦੀ ਲੰਘਾਂਗੇ, ਪ੍ਰੋਟੈਸਟ ਕਰਾਂਗੇ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ। ਸੋ ਕਿਸਾਨ ਆਪਣੀਆਂ ਮੰਗਾਂ ਦੇ ਉੱਤੇ ਅਡਿੱਗ ਖੜਿਆ। ਹਾਲਾਂਕਿ ਇਧਰਲੇ ਪਾਸੇ ਕਿਸਾਨਾਂ ਨੇ ਉਹ ਜਿਉਂ ਦੀ ਤਿਉਂ ਜਿਹੜੀ ਰੱਸੀ ਆ ਉਹ ਲਾ ਕੇ ਰੱਖੀ ਹੋਈ ਹੈ ਤੇ ਪਰਲੇ ਪਾਸੇ ਫੋਰਸਸ। ਕਿਸਾਨ ਆਂਦੇ ਆ ਕਿ ਇਹ ਤਾਂ ਦੇਖਣ ਨਹੀਂ ਲੱਗ ਰਹੀਆਂ ਨੇ ਕਿ ਠੰਡੀਆਂ ਨੇ, ਫੋਰਸਾਂ ਵੀ ਤਿਆਰ ਨੇ। ਇਧਰਲੇ ਪਾਸੇ ਕਿਸਾਨਾਂ ਨੇ ਹਾਲਾਂਕਿ ਕਾਲ ਦਿੱਤੀ ਹੈ ਕਿ ਥੋੜਾ ਠਰਮਾ ਵਰਤਿਆ ਜਾਵੇ, 29 ਤਰੀਕ ਤੱਕ ਆਪਾਂ ਬੈਠ ਕੇ ਗੱਲਬਾਤ ਕਰਨੀ ਆ। ਇਹਦੇ ਕਰਕੇ ਇਹਨਾਂ ਆਖਿਆ ਕਿ ਫੋਰਸਾਂ ਥੋੜੀਆਂ ਜਿਹੀਆਂ ਠੰਡੀਆਂ ਜਾਪ ਰਹੀਆਂ ਨੇ, ਪਰ ਇਹ ਵੀ ਆਪਣੀ ਕਾਰਵਾਈ ਕਰਨ ਦੇ ਲਈ ਵੀ ਮਿੰਟ ਲਾਉਣਗੇ। ਤੇ ਦੂਜੇ ਪਾਸੇ ਸ਼ੁਭਕਰਨ ਦੀ ਜਿਹੜੀ ਮੌਤ ਹੋਈ ਹੈ, ਉਸ ਮੌਤ ਨੇ ਬਹੁਤ ਚੀਜ਼ਾਂ ਬਦਲ ਕੇ ਰੱਖ ਦਿੱਤੀਆਂ ਨੇ। ਹਾਲਾਂਕਿ ਬੜੇ ਲੋਕ ਉਹਨੂੰ ਕਹਿ ਰਹੇ ਨੇ ਕਿ ਉਹਦੀ ਮੌਤ ਕਿਸੇ ਹੋਰ ਰੀਜ਼ਨ ਕਰਕੇ ਹੋਈ ਆ, ਗੋਲੀ ਵੱਜਣ ਕਰਕੇ ਮੌਤ ਨਹੀਂ ਹੋਈ, ਪਰ ਜਿਹੜੇ ਡਾਕਟਰ ਨੇ ਉਹਨਾਂ ਨੇ ਖੁਦ ਇਹ ਚੀਜ਼ ਨੂੰ ਦੱਸਿਆ ਕਿ ਜਦੋਂ ਅਸੀਂ ਸ਼ੁਭਕਰਨ ਨੂੰ ਦੇਖਿਆ ਤਾਂ ਉਹਦੀ ਉਦੋਂ ਤੱਕ ਮੌਤ ਹੋ ਚੁੱਕੀ ਸੀ ਤੇ ਗੋਲੀ ਉਹਦੇ ਸਿਰ ਦੇ ਵਿੱਚ ਵੱਜੀ ਹੋਈ ਸੀ। ਸੋਸ਼ਲ ਮੀਡੀਆ ਤੇ ਉਹਦੀਆਂ ਫੋਟੋਜ਼ ਤੇ ਵੀਡੀਓਜ਼ ਵੀ ਚੱਲੀਆਂ ਨੇ, ਪਰ ਉਸ ਨੌਜਵਾਨ ਦੀ ਉਹ ਅਣਆਈ ਮੌਤ ਨੇ ਪੂਰੇ ਦੇ ਪੂਰੇ ਮੋਰਚੇ ਦਾ ਰੁਖ ਹੈ ਜਿਹੜਾ ਉਹ ਬਦਲ ਕੇ ਰੱਖ ਦਿੱਤਾ। ਅੱਜ ਕਿਸਾਨ ਵੀ ਕਿਤੇ ਨਾ ਕਿਤੇ ਦੁੱਖ ਦੀ ਘੜੀ ਦਾ ਸਾਹਮਣਾ ਕਰ ਰਹੇ ਨੇ। ਪੂਰੇ ਦੇਸ਼ ਭਰ ਦੇ ਵਿੱਚ ਉਸ ਨੌਜਵਾਨ ਦੀ ਉਹਦੇ ਕਥਿਤ ਕਤਲ ਨੂੰ ਲੈ ਕੇ ਲਗਾਤਾਰ ਸਵਾਲ ਚੁੱਕੇ ਜਾ ਰਹੇ ਆ ਪਰਲੇ ਪਾਸੇ ਵਾਲੀ ਸਰਕਾਰ ਦੇ ਉੱਤੇ। ਹਾਲਾਂਕਿ ਬੀਤੀ ਸ਼ਾਮ ਕੱਲ ਹੋਰ ਵੀ ਉੱਥੇ ਇੱਕ ਕਤਲ ਹੋਇਆ ਤੇ ਸ਼ੁਭਕਰਨ ਦੀ ਮੌਤ ਵਾਲੀ ਜਿਹੜੀ ਖਬਰ ਹੈ ਉਹ ਕਤਲ ਦੀ ਖਬਰ ਦੇ ਥੱਲੇ ਦਬਦੀ ਦਿਖਾਈ ਦੇ ਰਹੀ ਹੈ। ਤੇ ਬਾਕੀ ਇਸ ਤੋਂ ਬਾਅਦ ਦੇ ਵਿੱਚ ਅੱਜ ਹਾਲਾਂਕਿ ਟਰੈਕਟਰ ਮਾਰਚ ਕੱਢਣ ਦੀ ਕਾਲ ਹੈ ਜਿਹੜੀ ਉਹ ਦਿੱਤੀ ਗਈ ਹੈ ਐਸਕੇਐਮ ਦੇ ਵੱਲੋਂ ਸਾਂਝੇ ਤੌਰ ਦੇ ਉੱਤੇ ਇਹਨਾਂ ਜਥੇਬੰਦੀਆਂ ਦੇ ਹੱਕ ਦੇ ਵਿੱਚ। ਰਕੇਸ਼ ਟਿਕੈਤ ਸਾਹਿਬ ਪਹੁੰਚੇ ਹੈ, ਨਾਲ ਦੀ ਨਾਲ ਗੁਰਨਾਮ ਸਿੰਘ ਚੜੂਨੀ ਹੋਰਾਂ ਨੇ ਵੀ ਐਲਾਨ ਕੀਤਾ ਸੀ ਕਿ ਜੇਕਰ ਸਾਨੂੰ ਕਮੇਟੀ ਬਣਾਉਣ ਦੇ ਲਈ ਸੱਦਿਆ ਜਾਏਗਾ, ਅੱਧੇ ਬੰਦੇ ਸਾਡੇ ਹੋਣਗੇ, ਅੱਧੇ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਹੋਰਾਂ ਜਥੇਬੰਦੀ ਦੇ ਹੋਣਗੇ। ਉਸ ਤੋਂ ਬਾਅਦ ਦੇ ਵਿੱਚ ਜੇ ਸਾਨੂੰ ਉੱਥੇ ਉਹ ਬੁਲਾਉਣਗੇ ਤਾਂ ਅਸੀਂ ਸਿਰ ਨੀਵਾਂ ਕਰਕੇ ਛੋਟੇ ਭਰਾ ਬਣ ਕੇ ਉੱਥੇ ਜਾਵਾਂਗੇ ਤੇ ਮੋਰਚੇ ਦੇ ਵਿੱਚ ਹਿੱਸਾ ਪਾਵਾਂਗੇ। ਤੇ ਹੁਣ ਫਿਲਹਾਲ ਦੇ ਲਈ ਜਿਹੜੀ ਤਸਵੀਰ ਹੈ ਉਹ ਸ਼ਾਂਤਮਈ ਢੰਗ ਦੇ ਨਾਲ ਪੂਰੇ ਦਾ ਪੂਰਾ ਮਾਹੌਲ ਆ ਜਿਹੜਾ ਉਹ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ, ਪਰ 29 ਤਰੀਕ ਤੱਕ ਇਸੇ ਤਰੀਕੇ ਦੇ ਨਾਲ ਰਹਿਣ ਦੇ ਅਸਾਰ ਜਾਪ ਰਹੇ ਤੇ 29 ਤੋਂ ਬਾਅਦ ਦੇ ਵਿੱਚ ਕਿਸ ਤਰੀਕੇ ਦੀ ਕਾਲ ਦਿੱਤੀ ਜਾਂਦੀ ਹੈ ਉਹਦੇ ਉੱਤੇ ਸਾਰਿਆਂ ਦੀਆਂ ਨਜ਼ਰਾਂ ਬਣੀਆਂ ਰਹਿਣਗੀਆਂ। ਕੈਮਰਾ ਪਰਸਨ ਪ੍ਰਵੀਨ ਦੇ ਨਾਲ Mahinderjit Singh Chahal, Sky News Punjab, Shambhu border.